ਤੁਸੀਂ ਸਾਰੇ ਕਿੰਨੇ ਦਿਨਾਂ ਤੋਂ ਇੱਥੇ ਹੋ?
ਸਰ ਜੀ।
ਤੇ ਇੱਥੇ ਜੀ ਲੱਗ ਜਾਂਦਾ ਤੁਹਾਡਾ?
ਹਾਂਜੀ।
ਸ਼ਰਾਰਤਾਂ ਕਰਦੇ ਰਹਿੰਦੇ ਹੋ?
ਨਹੀਂ।
ਫਿਰ?
ਸਰ ਜੀ, ਪੜ੍ਹ ਕੇ ਤੇ ਫਿਰ ਖਾਣਾ ਖਾ ਕੇ।
ਪੜ੍ਹਦੇ ਤਾਂ ਹੈ ਨਹੀਂ ਤੁਸੀਂ।
ਸਰ ਜੀ, ਪੜ੍ਹੀ ਦਾ।
ਛੁੱਟੀ ਹੋ ਗਈ ਸਰ ਜੀ ਤਾਂ ਬਸ।
ਅੱਛਾ, ABC ਕਿਹਨੂੰ ਆਉਂਦੀ ਹੈ?
ਮੈਨੂੰ। ਮੈਨੂੰ। ਇਕੱਠੇ ਬੋਲੀਏ।
ਸਾਰੇ ਇਕੱਠੇ ਬੋਲੋ, ਚਲੋ।
A B C D E F G H I J K L M N O P Q R S T U V W X Y Z।
ਹੁਣ ਊੜਾ ਐੜਾ ਸੁਣਾਓ।
मछली जल की रानी है।
ਹੂੰ।
जल की रानी है। जीवन उसका पानी है। जीवन उसका पानी है। हाथ लगाओ डर जाएगी। हाथ लगाओ डर जाएगी। बाहर निकालो मर जाएगी। बाहर निकालो मर जाएगी। पानी में डालो तर जाएगी। पानी में डालो तर जाएगी।
ਬਸ।
ਮੈਡਮ ਜੀ ਨੂੰ
ਚਲੋ ਕਲੈਪਿੰਗ ਕਰੋ ਇਹਦੇ ਵਾਸਤੇ। ਇਹ ਸਭ ਤੋਂ ਸਿਆਣਾ। ਇੱਕ ਹੋਰ ਸੁਣਾ ਦੇ ਚੱਲ।
ਮੈਡਮ ਜੀ ਨਮਸਤੇ।
ਮੈਡਮ ਜੀ ਨਮਸਤੇ।
ਸੋਹਣੇ ਸਾਡੇ ਬਸਤੇ।
ਸੋਹਣੇ ਸਾਡੇ ਬਸਤੇ।
ਸੋਹਣੀ ਸਾਡੀ ਸਕੂਟਰੀ। ਸੋਹਣੀ ਸਾਡੀ ਸਕੂਟਰੀ। ਸਾਨੂੰ ਦੇ ਦੇ ਛੁੱਟੀ। ਸਾਨੂੰ ਦੇ ਦੇ ਛੁੱਟੀ। ਅਸੀਂ ਰਾਤ ਰਾਤੇ ਪੜ੍ਹਨਾ ਹੈ। ਅਸੀਂ ਰਾਤ ਰਾਤੇ ਪੜ੍ਹਨਾ ਹੈ। ਅਸੀਂ ਵੀ ਟੀਚਰ ਬਣਨਾ।
ਯੇ।
ਅਸੀਂ ਵੀ ਟੀਚਰ ਬਣਨਾ ਹੈ।
ਅੱਛਾ, ਗਾਣੇ ਕਿਹਦੇ ਸੁਣਦੇ? ਗਾਣੇ ਕਿਹਦੇ ਸੁਣਦੇ ਹੋ? ਕਿਹਦੇ ਗਾਣੇ ਸੁਣਦੇ ਹੋ, ਦੱਸੋ?
ਸਰ ਜੀ।
ਕਿਹੜਾ ਸਿੰਗਰ ਸੁਣਦੇ ਹੋ?
ਸਰ ਜੀ, ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਤੁਸੀਂ?
ਸਰ ਜੀ।
ਇਹ ਹਿੰਦੀ ਸੁਣਦੀ ਹੈ, ਹਨਾ?
ਸਰ ਜੀ, ਸਰ ਜੀ।
ਕਿ ਪੰਜਾਬੀ?
ਸਰ ਜੀ।
ਤੂੰ ਕਿਹੜੇ ਗਾਣੇ ਸੁਣਦਾ?
ਸਿੱਧੂ ਮੂਸੇਵਾਲਾ।
ਤੁਸੀਂ?
ਸੱਬੇ ਦੇ।
ਵੱਡੇ ਹੋ ਕੇ ਕੀ ਬਣਨਾ ਹੈ?
ਫੌਜੀ। ਫੌਜੀ।
ਇੱਕ ਇੱਕ ਕਰਕੇ।
ਸਰ ਜੀ, ਫੌਜੀ।
ਫੌਜੀ ਬਣਨਾ ਹੈ?
ਸਰ ਜੀ, ਸਰ ਜੀ, ਪੰਜਾਬ ਪੁਲਿਸ।
ਪੰਜਾਬ ਪੁਲਿਸ।
ਸਰ ਜੀ, ਵਕੀਲ।
ਵਕੀਲ।
ਸਰ ਜੀ, ਆਰਮੀ ਅਫਸਰ।
ਆਰਮੀ। ਤੁਸੀਂ? ਹੈਂ? ਤੂੰ ਕੀ ਬਣਨਾ ਹੈ? ਡਾਕਟਰ ਬਣਨਾ ਇਹਨੇ, ਟੀਕੇ ਲਾਇਆ ਕਰੂਗੀ ਆਪਣੇ ਵੱਡੀ ਹੋ ਕੇ। ਹਾਂ।
ਪੰਜਾਬ ਪੁਲਿਸ।
ਪੰਜਾਬ ਪੁਲਿਸ। ਫਿਰ ਸਾਨੂੰ ਕੁੱਟਿਆ ਕਰੇਗਾ ਤੂੰ?
ਹਾਂਜੀ।
ਨਹੀਂ, ਪਿਆਰ ਕਰਿਆ ਕਰੋਗੇ?
ਹਾਂ ਜੀ।
ਹਾਂ।
ਜੀ, Indian army.
Very good, clapping ਕਰੋ ਬਈ ਸਾਰੀਆਂ ਕੁੜੀਆਂ ਵਾਸਤੇ।
ਮੈਨੂੰ ਬੈਠਣ ਦਿਓ ਤੁਸੀਂ। ਚਲੋ ਮੈਂ ਵੀ ਬਹਿ ਗਿਆ ਤੁਹਾਡੇ ਨਾਲ ਆ ਕੇ। ਆ ਗਏ ਜੀ। ਓ ਪੈਰ ਤੇਰਾ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਸਾਰੇ ਕਿੰਨੇ ਦਿਨਾਂ ਤੋਂ ਇੱਥੇ ਹੋ? ਤੇ ਇੱਥੇ ਜੀ ਲੱਗ ਜਾਂਦਾ ਤੁਹਾਡਾ?
ਹਾਂਜੀ।
ਸ਼ਰਾਰਤਾਂ ਕਰਦੇ ਰਹਿੰਦੇ ਹੋ?
ਨਹੀਂ।
ਫਿਰ?
ਸਰ ਜੀ, ਪੜ੍ਹ ਕੇ ਤੇ ਫਿਰ ਖਾਣਾ ਖਾ ਕੇ।
ਪੜ੍ਹਦੇ ਤਾਂ ਹੈ ਨਹੀਂ ਤੁਸੀਂ।
ਸਰ ਜੀ, ਪੜ੍ਹੀ ਗਿਆ।
ਸਕੂਲੋਂ ਛੁੱਟੀ ਹੋ ਗਈ?
ਹਾਂਜੀ।
ਤੇ ਕਿਹੜੇ ਸਕੂਲ ਜਾਂਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ ਗੁੱਜਰ ਭੈਣੀ।
ਸਾਰੇ ਗੁੱਜਰ ਭੈਣੀ ਦੇ ਬੱਚੇ ਹੋ?
ਹਾਂਜੀ।
ਇੰਨੇ ਸਾਰੇ ਬੱਚੇ?
ਹਾਂਜੀ।
ਇਹਦੀ ਆਵਾਜ਼ ਸਭ ਤੋਂ ਉੱਚੀ ਹੈ। ਬੋਲੋ।
ਹਾਂਜੀ।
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 ਅੱਛਾ, ABC ਕਿਹਨੂੰ ਆਉਂਦੀ ਹੈ?
ਮੈਨੂੰ। ਇਕੱਠਾ ਬੋਲੀਏ।
ਸਾਰੇ ਇਕੱਠੇ ਬੋਲੋ, ਚਲੋ।
A B C D E F G H I J K L M N O P Q R S T U V W X Y Z।
ਹੁਣ ਊੜਾ ਐੜਾ ਸੁਣਾਓ। ਆਹ ਦੇਖੋ, ਗਲਤ ਬੋਲ ਗਏ ਅੱਧੇ ਬੱਚੇ। ਊੜਾ ਐੜਾ ਗਲਤ ਬੋਲੀ ਨੇ। ਦੁਬਾਰਾ ਦੁਬਾਰਾ, ਇੱਕ ਇੱਕ ਕਰਕੇ, ਠੀਕ ਹੈ?
ਊੜਾ।
ਕੌਣ ਸੁਣਾਊਗਾ? ਚੱਲ।
ਮੈਂ ਸੁਣਾਣੀ ਆ।
ਨਹੀਂ, ਆ ਸੁਣਾਊਗੀ ਮੇਰੀ ਧੀ। ਆ ਜਾ ਪੁੱਤ, ਆ ਜਾ। ਇੱਕ ਮੁੰਡੇ ਤੋਂ, ਇੱਕ ਕੁੜੀ ਤੋਂ, ਠੀਕ ਹੈ? ਠੀਕ ਹੈ। ਮੁੰਡਾ ਕਿਹੜਾ ਸੁਣਾਊ? ਪਹਿਲਾਂ ਮੁੰਡਾ ਆਓ। ਆ ਦੇਖੋ ਸ਼ਰਾਰਤੀ। ਇੱਧਰ ਆਓ, ਇੱਧਰ ਛੇਤੀ। ਮੁੰਡਾ ਕੌਣ ਸੁਣਾਊ ਊੜਾ ਐੜਾ? ਆ ਜਾਓ, ਆ ਜਾਓ, ਆ ਜਾਓ। ਅੱਛਾ, ਕੁੜੀਆਂ ਕੌਣ ਸੁਣਾਉਣਗੀਆਂ ਊੜਾ ਐੜਾ? ਆ ਦੇਖੋ, ਸਾਰੀਆਂ ਕੁੜੀਆਂ ਸੁਣਾਉਣ ਨੂੰ ਤਿਆਰ ਹੈ। ਆ ਉਹ ਸਰਦਾਰ ਜੀ, ਇੱਧਰ ਆਓ। ਆ ਜਾ ਮੇਰਾ ਪੁੱਤ, ਆ ਜਾ।
ਸਰ ਜੀ, ਨਿਊ ਸੱਚਣਾ।
ਕੋਈ ਵੀ ਨਹੀਂ ਆ। ਇਹਨਾਂ ਦੇ ਨਾਂ ਦੱਸੋ ਕਿਸੇ ਦਾ ਮੈਨੂੰ। ਹੈ?
ਸਰ ਜੀ,
ਜਸਪ੍ਰੀਤ ਕੌਣ ਹੈ? ਜਸਪ੍ਰੀਤ, ਜਸਪ੍ਰੀਤ, ਇੱਧਰ ਆ ਪੁੱਤ।
ਸਰ ਜੀ, ਗੁਰਵਿੰਦਰ।
ਹੈ? ਤੈਨੂੰ ਆਂਦਾ ਊੜਾ ਐੜਾ?
ਸਰ ਜੀ, ਮੈਂ।
ਚੱਲ ਸੁਣਾ, ਤੂੰ ਸੁਣਾ। ਜੇ ਭੁੱਲ ਜੇ, ਚਲੋ ਉਹ ਸ਼ਰਾਰਤੀ ਬੱਚੇ ਐ, ਸਿਆਣਾ ਬੱਚਾ ਹੈ। ਜੇ ਭੁੱਲ ਗਿਆ, ਤੁਸੀਂ ਇਹਦਾ ਸਾਥ ਦੇ ਦਿਓ ਜੀ।
ਕੁੜੀ ਹੈ।
ਅੱਛਾ, ਇਹ ਕੁੜੀ, ਓਹੋ, ਤਾਂ ਹੀ ਇਹਨੂੰ ਆਉਂਦਾ ਹੈ ਊੜਾ ਐੜਾ। ਇਹ ਤਾਂ ਮੇਰੀ ਧੀ ਰਾਣੀ ਹੈ, ਮੈਨੂੰ ਲੱਗਿਆ ਕਿਤੇ ਇਹ ਮੁੰਡਾ ਹੈ।
ਸਰ ਜੀ,
ਤਾਂ ਹੀ ਵਾਲ ਕਟਾ ਲੈਣਾ, ਤਾਂ ਹੀ ਇਹਨੂੰ ਆ। ਓਏ ਬਸ਼ਰਮੋ, ਇੱਧਰ ਆਓ, ਛੇਤੀ ਕਰੋ। ਕਿਉਂ ਬੇਇੱਜ਼ਤੀ ਕਰਾਉਣੇ ਹੋ ਮੁੰਡਿਆਂ ਦੀ? ਆ ਜਾਓ, ਆ ਜਾਓ, ਛੇਤੀ ਆ ਜਾਓ।
ਸਰ ਜੀ, ਮੈਂ
ਆ ਜਾ। ਆ ਦੇਖ ਲਓ, ਆ ਹਾਲ ਹੈ। ਸਤਿ ਸ਼੍ਰੀ ਅਕਾਲ। ਹਾਂਜੀ, ਸੁਣਾਓ। ਚਲੋ ਕੁੜੀਆਂ, ਉਹ ਇਹਨਾਂ ਦੇ ਨਾਲ ਤਾਂ ਆ ਜਾਓ, ਨਾਲ ਆ ਕੇ ਸੁਣਾ ਦਿਓ। ਕੁੜੀਆਂ ਦੇ ਨਾਲ ਆ ਕੇ ਸੁਣਾ ਦਿਓ। ਚਲੋ ਮੇਰੀਆਂ ਧੀਆਂ, ਸੁਣਾਓ।
ਖੜ ਜਾਓ, ਖੜ ਜਾਓ, ਖੜ ਜਾਓ। ਕੀ ਹੋਇਆ? ਗਲਤ ਸੁਣਾ ਗਿਆ?
ਹਾਂਜੀ।
ਹੈਂ? ਕਹਿੰਦੀ ਮੈਨੂੰ ਭੁਲੇਖਾ ਪਿਆ। ਓਏ, ਸੌਰੀ, ਸੌਰੀ, ਸੌਰੀ। ਜਿਹੜਾ ਤੁਸੀਂ ਪਹਿਲਾਂ ਕਰੀ ਜਾਂਦੇ ਸੀ ਉਹ 9, ਹਾਂ, ਉਹ ਕਿਹਨੇ ਸਿਖਾਇਆ ਤੁਹਾਨੂੰ?
ਸਰ ਜੀ, ਸਾਨੂੰ ਆਂਦਾ ਹੈ।
ਕਿੱਥੋਂ ਆਉਂਦਾ ਉਹ?
ਸਰ ਜੀ, ਅਸੀਂ ਆਪਦੇ ਦੋਸਤ ਕੋਲ ਸਿੱਖੀ।
ਕਿਹਦੇ ਤੋਂ?
ਸਰ ਜੀ, ਇਹ ਨਾ ਅਸੀਂ ਘਰੋਂ ਪੁੱਛ ਲਿਆ ਵੀ ਇੱਕ ਨਾ ਮੈਂ ਵੀ ਬਣਾਈ ਸੀ।
ਕੀ?
ਸਰ ਜੀ, ਗੇਮ।
ਕਿਹੜੀ?
ਟਿਪ ਟਿਪ ਵਾਲੀ।
ਕਿਵੇਂ, ਦੱਸੋ।
टिप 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 49 की सड़क, दिल धड़क धड़क, वहाँ बैठा है शराबी, उसकी आंखें लाल गुलाबी, ए से निकला एप्पल, बी से निकला बंदा, सी से निकला गुंडा, डी से निकला डाकू, तिरपट मार चाकू।
ਉਹ ਤੇਰੀ, ਇਹ ਤਾਂ ਬੜੀ ਖਤਰਨਾਕ ਹੈ। ਤੁਹਾਨੂੰ ਆਂਦੀ ਕਿਸੇ ਨੂੰ ਕੋਈ? ਆ ਜਾਓ, ਆ ਜਾ, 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 ਆ ਜਾ ਫਿਰ। ਆ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ।
ਸਰ ਜੀ, ਕਵਿਤਾ ਬੋਲ ਰਹੇ ਨੇ।
ਹੈਂ? ਇਹ ਆ ਚੱਲ।
मछली जल की रानी है। जल की रानी है। जीवन उसका पानी है। जीवन उसका पानी है। हाथ लगाओ डर जाएगी। हाथ लगाओ डर जाएगी। बाहर निकालो मर जाएगी। बाहर निकालो मर जाएगी। पानी में डालो तर जाएगी। पानी में डालो तर जाएगी।
ਬਸ।
ਮੈਡਮ ਜੀ ਨੂੰ
ਚਲੋ, ਕਲੈਪਿੰਗ ਕਰੋ ਇਹਦੇ ਵਾਸਤੇ। ਇਹ ਸਭ ਤੋਂ ਸਿਆਣਾ। ਇੱਕ ਹੋਰ ਸੁਣਾ ਦੇ, ਚੱਲ।
ਮੈਡਮ ਜੀ ਨਮਸਤੇ।
ਮੈਡਮ ਜੀ ਨਮਸਤੇ।
ਸੋਹਣੇ ਸਾਡੇ ਵਾਸਤੇ।
ਸੋਹਣੇ ਸਾਡੇ ਵਾਸਤੇ।
ਸੋਹਣੀ ਸਾਡੀ ਸਕੂਟਰੀ। ਸੋਹਣੀ ਸਾਡੀ ਸਕੂਟਰੀ। ਸਾਨੂੰ ਦੇ ਦੇ ਛੁੱਟੀ। ਸਾਨੂੰ ਦੇ ਦੇ ਛੁੱਟੀ। ਅਸੀਂ ਰਾਤ ਰਾਤ ਪੜ੍ਹਨਾ ਹੈ। ਅਸੀਂ ਰਾਤ ਰਾਤ ਪੜ੍ਹਨਾ ਹੈ। ਅਸੀਂ ਵੀ ਟੀਚਰ ਬਣਨਾ।
ਯੇ
ਅਸੀਂ ਵੀ ਟੀਚਰ ਬਣਨਾ ਹੈ।
ਅੱਛਾ, ਗਾਣੇ ਕਿਹਦੇ ਸੁਣਦੇ? ਗਾਣੇ ਕਿਹਦੇ ਸੁਣਦੇ ਹੋ? ਕਿਹਦੇ ਗਾਣੇ ਸੁਣਦੇ ਹੋ, ਦੱਸੋ?
ਸਰ ਜੀ।
ਕਿਹੜਾ ਸਿੰਗਰ ਸੁਣਦੇ ਹੋ?
ਸਰ ਜੀ, ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਤੁਸੀਂ?
ਸਰ ਜੀ।
ਇਹ ਹਿੰਦੀ ਸੁਣਦੀ ਹੈ, ਹਨਾ?
ਸਰ ਜੀ, ਸਰ ਜੀ।
ਕਿ ਪੰਜਾਬੀ?
ਸਰ ਜੀ।
ਤੂੰ ਕਿਹੜੇ ਗਾਣੇ ਸੁਣਦਾ?
ਸਿੱਧੂ ਮੂਸੇਵਾਲਾ।
ਤੁਸੀਂ?
ਸੱਬੇ ਦੇ।
ਸੱਬੇ ਦੇ ਕਿਹੜਾ ਗਾਣਾ? ਦੱਸ ਦੇ ਚੱਲ।
ਗੋਰਾ ਰੰਗ।
ਸੁਣਾਈਂ।
ਸੁਣਾ। ਨਹੀਂ ਆਉਂਦਾ।
ਨਹੀਂ ਆਉਂਦਾ। ਤੁਸੀਂ ਕਿਹਦੇ ਗਾਣੇ? ਹੈਂ? ਪੰਜਾਬੀ ਕਿਹਦੇ?
ਸਿੱਧੂ ਮੂਸੇਵਾਲੇ ਦੇ।
ਹੈਂ?
ਸਰ ਜੀ, ਸਿੱਧੂ ਮੂਸੇਵਾਲੇ ਦੇ।
ਹਾਂ, ਕਿਹਦੇ?
ਆਏ।
ਤੁਸੀਂ?
ਆ ਸਰ ਜੀ, ਸਿੱਧੂ ਮੂਸੇਵਾਲੇ ਦੀ ਹੈਗੀ।
ਸੁਣਾ ਦੇ ਫਿਰ। ਕਿਹੜਾ ਗਾਣਾ? ਕੌਣ ਸੁਣਾਊਗਾ ਵੀ ਗਾਣਾ, ਕੌਣ ਸੁਣਾਊਗਾ?
ਮੈਂ ਸਰ ਜੀ।
ਸੁਣਾਓ।
ਸਰ ਜੀ, ਮੈਨੂੰ ਆਂਦੇ।
ਸੁਣਾਓ। ਚੱਲ ਸੁਣਾ ਫਿਰ, ਸੁਣਾ। ਹਾਂ।
ਹਾਂ, ਸੌ ਸਾਰਿਆਂ ਨੂੰ ਸਹੁੰ ਲੱਗੇ ਵੀ ਮੰਮੀ ਦੀ, ਚੁੱਪ ਹੋ ਜਾਓ। ਚੱਲ ਤੂੰ ਸੁਣਾ।
ਸਰ ਜੀ, ਐਵਰਗ੍ਰੀਨ ਵਾਲਾ।
ਸੁਣਾ ਦੇ।
ਛਨ ਛਨ ਲਾਈ ਸਤਰੰਗੀ ਵੰਗਨੇ, ਸੂਟ ਤੇਰੇ ਐਵਰਗਰੀਨ ਬੱਲੀਏ, ਸੁੰਨੇ ਸੁੰਨੇ ਗੁੱਟ ਦਾ ਬਣਾ ਦੇ।
ਬਣਾ ਕੇ ਵੇਖ।
ਭੁੱਲ ਗਈ?
ਸਾਓ ਸਰ।
<laughs> ਹਾਂ।
ਛਨ ਛਨ ਲਾਈ ਸਤਰੰਗੀ ਵੰਗਨੇ, ਨੇਲ ਪਾਲਿਸ਼ਾਂ ਦੇ ਤਿੱਖੇ ਤਿੱਖੇ ਰੰਗ ਨੇ, ਫਰੈਡ ਡਰੈਸ ਛੱਡਣ ਦੀ ਉੱਡ ਜੱਟ ਦੀ, ਤਾਂ ਤੇਰਾ ਤੋੜ ਕੱਢਣਾ ਰੂਟੀਨ ਬੱਲੀਏ। ਹੋ
ਓ।
ਰੰਗ ਕੋਈ ਰੰਗੀਨ ਬੱਲੀਏ, ਸੂਟ ਤੇਰੇ ਐਵਰਗਰੀਨ ਬੱਲੀਏ, ਸੁੰਨੇ ਸੁੰਨੇ ਗੁੱਟ ਦਾ ਬਣਾ ਦੇ ਵੇਖਣੀ, ਕੰਗਣ ਕਰਾ ਦੂੰਗਾ ਯਕੀਨ ਬੱਲੀਏ।
ਇਹ ਕਿਹਦਾ ਗਾਣਾ ਹੈ?
ਗ੍ਰੀਨ ਬੱਲੀਏ।
ਕਿਹਦਾ ਗਾਣਾ ਹੈ?
ਸਰ ਜੀ ਨੂੰ ਪਤਾ ਹੈ।
ਨਹੀਂ, ਕੀ ਸਿੰਗਰ ਕੌਣ ਹੈ ਗਾਣੇ ਦਾ? ਪਤਾ ਹੀ ਨਹੀਂ ਤੈਨੂੰ। ਪੁੱਤ, ਤੂੰ ਕੀ ਸੁਣਾਏਗਾ? ਚੱਲ ਦੱਸ। ਹੈ ਨਹੀਂ ਆਂਦਾ? ਛੋਟੀ ABC ਆਂਦੀ? ਛੋਟੀ, ਪਹਿਲਾਂ ਵੱਡੀ ਸੁਣਾਈ ਤੁਸੀਂ, ਛੋਟੀ ABC।
Sir ਜੀ, ਉਹ ਵੀ ਵੱਡੀ ਐ ਇਸੇ ਤਰ੍ਹਾਂ ਹੁੰਦੀ ਹੈ।
ਉਹ ਸੇਮ ਹੀ ਹੁੰਦੀ ਹੈ?
ਹਾਂਜੀ ਸਰ ਜੀ, ਪਰ ਅੱਖਰ
ਸਰ ਜੀ, ਲਿਖਣ ਨੂੰ ਚੇਂਜ ਹੁੰਦੇ ਨੇ।
ਅੱਛਾ, ਬੋਲਣ ਚ ਨਹੀਂ ਹੁੰਦੀ?
ਨਹੀਂ।
ਮੈਨੂੰ ਪਤਾ ਨਹੀਂ ਸੀ। ਤੁਸੀਂ ਕਿਹੜੀ ਕਲਾਸ ਚੋਂ ਹੈ? 6th ਚ। ਪੁੱਤ, ਵੱਡੇ ਹੋ ਕੇ ਕੀ ਬਣਨਾ ਹੈ?
ਫੌਜੀ।
ਇੱਕ ਇੱਕ ਕਰਕੇ।
ਸਰ ਜੀ, ਫੌਜੀ।
ਫੌਜੀ ਬਣਨਾ ਹੈ?
ਸਰ ਜੀ।
ਸਰ ਜੀ, ਪੰਜਾਬ ਪੁਲਿਸ।
ਪੰਜਾਬ ਪੁਲਿਸ।
ਸਰ ਜੀ, ਵਕੀਲ।
ਵਕੀਲ।
ਸਰ ਜੀ, ਆਰਮੀ।
ਆਰਮੀ। ਤੁਸੀਂ ਹੈ? ਤੂੰ ਕੀ ਬਣਨਾ ਹੈ? ਡਾਕਟਰ ਬਣਨਾ ਇਹਨੇ, ਟੀਕੇ ਲਾਇਆ ਕਰੂਗੀ ਆਪਣੇ, ਵੱਡੀ ਹੋ ਗਈ। ਹਾਂ।
ਪੰਜਾਬ ਪੁਲਿਸ।
ਪੰਜਾਬ ਪੁਲਿਸ। ਫਿਰ ਸਾਨੂੰ ਕੁੱਟਿਆ ਕਰੇਗਾ ਤੂੰ? ਨਹੀਂ, ਪਿਆਰ ਕਰਿਆ ਕਰੋਗੇ?
ਹਾਂ ਜੀ।
ਹਾਂ।
ਜੀ, ਇੰਡੀਅਨ ਆਰਮੀ।
ਵੈਰੀ ਗੁੱਡ, ਕਲੈਪਿੰਗ ਕਰੋ ਬਈ ਸਾਰੀਆਂ ਕੁੜੀਆਂ ਵਾਸਤੇ। ਹੁਣ ਸਾਰੇ ਸ਼ਰਾਰਤੀ ਮੁੰਡਿਆਂ ਵਾਸਤੇ ਕਲੈਪਿੰਗ ਕਰੋ। ਚਲੋ, ਆਪਣੇ ਸੀਐਮ ਕੌਣ ਹੈ? ਸੀਐਮ, ਮੁੱਖ ਮੰਤਰੀ ਕੌਣ ਹੈ?
ਮੋਦੀ।
ਮੁੱਖ ਮੰਤਰੀ ਹੈ? ਬੋਲੀ ਬੋਲੀ।
ਸਰ ਜੀ, ਸ਼੍ਰੀ ਨਰਿੰਦਰ।
ਉਹ ਦੇਖ, ਹੁਣੇ ਸਹੀ ਬੋਲਿਆ, ਮੁੰਡਿਆਂ ਨੂੰ ਸਹੀ ਬੋਲਿਆ ਉਹ। ਪੁੱਛੋ ਉਹਨੂੰ ਕੌਣ ਹੈ।
ਕੌਣ ਹੈ? ਕੌਣ ਕੌਣ? ਭਗਵੰਤ ਮਾਨ।
ਹਾਂ, ਤੁਹਾਨੂੰ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ? ਤੁਹਾਨੂੰ ਸਕੂਲੇ ਦੱਸਦੇ ਨਹੀਂ?
ਦੱਸਦੇ ਨੇ।
ਓਹੋ, ਤੇ ਮੋਦੀ ਕੌਣ ਹੈ?
ਸਰ ਜੀ,
ਹੈ?
ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ।
ਜੀ, ਰਾਸ਼ਟਰਪਤੀ।
ਰਾਸ਼ਟਰਪਤੀ ਕੌਣ ਹੈ? ਰਾਸ਼ਟਰਪਤੀ ਕੌਣ ਹੈ ਆਪਣੇ? ਹਾਂ, ਭਾਰਤ ਦੇ।
ਸ਼੍ਰੀਮਤੀ ਦ੍ਰੋਪਦੀ ਮੁਰਮੂ।
ਦ੍ਰੋਪਦੀ। ਆ ਦੇਖੋ, ਆ ਪੜ੍ਹੀ ਲਿਖੀ ਸਿਆਣੀ, ਫਸਟ ਆਂਦੀ ਹੈ ਹਨਾ ਇਹ? ਨਹੀਂ ਆਂਦੀ? ਤੇ ਫਿਰ ਤੁਹਾਨੂੰ ਪਤਾ ਹੀ ਨਹੀਂ, ਇਹਨੂੰ ਪਤਾ ਸੀ ਦੇਖੋ। ਤੇ ਵਿਰਾਟ ਕੋਹਲੀ ਕੌਣ ਹੈ?
ਕ੍ਰਿਕਟ ਖਿਡਾਰੀ ਹੈ। ਤੇ ਸਾਨੀਆ ਮਿਰਜ਼ਾ? ਨਹੀਂ ਪਤਾ। ਤੇ ਹੋਰ ਕਿਹਦਾ ਪਤਾ ਹੈ ਫਿਰ? ਰੋਨਾਲਡੋ। ਤੇ ਫਿਲਮਾਂ ਕਿਹਦੀਆਂ ਦੇਖਦੇ ਹੋ? ਵੇਖੀ ਦੀਆਂ ਨਹੀਂ ਹੈ? ਸਿੱਧੂ ਮੂਸੇਵਾਲੇ ਦੀਆਂ। ਤੇ ਮਨਕੀਰਤ ਔਲਖ?
ਸਰ ਜੀ ਹੁੰਦੀ ਵੀ।
ਹੁੰਦੀ ਆ ਵੀ, ਉਹਨੇ ਫਿਲਮਾਂ ਤਾਂ ਕੀਤੀਆਂ ਹੀ ਨਹੀਂ, ਗਾਣੇ ਹੀ ਗਾਉਂਦਾ ਉਹ ਹੈ। ਐਮੀ ਵਿਰਕ?
ਸਰ ਜੀ ਵੇਖੀ
ਕਿਹੜੀ? ਭੂਤਾਂ ਵਾਲੀਆਂ ਫਿਲਮਾਂ ਦੇਖੀਆਂ ਕਦੇ?
ਹਾਂਜੀ। ਸਰ ਜੀ, ਜੱਟ ਨੂੰ ਚੜੇਲ ਟੱਕਰੀ ਹੋਈ।
ਜੱਟ ਨੂੰ ਚੜੇਲ।
ਸਰ ਜੀ, ਉਹ ਤਾਂ ਗਾਣਾ ਹੀ ਹੈਗਾ।
ਅੱਛਾ, ਚਲੋ, ਦਿਲਜੀਤ ਬਾਰੇ ਪਤਾ? ਦਿਲਜੀਤ ਨਹੀਂ ਪਤਾ ਹੈ? ਗਾਣੇ ਨਹੀਂ ਸੁਣੇ ਦਿਲਜੀਤ ਦੇ? ਸਰਤਾਜ ਦੇ ਸੁਣੇ? ਬੱਬੂ ਮਾਨ?
ਸਰ ਜੀ, ਸੁਣੇ
ਸੁਣੇ ਨਾ?
ਸੱਬੇ ਦੇ ਗਾਣੇ ਸੁਣੇ।
ਸੱਬੇ ਦੇ। ਚੱਲ ਚੰਗਾ ਫਿਰ, ਓਕੇ ਬਾਏ। ਮੈਂ ਜਾਵਾਂ? ਗਾ ਦੇ।
ਕੁੜੀ ਕੱਚੀ ਕੱਚੀ ਕੜਾਈ ਵਿੱਚ ਨੱਚੀ, ਥਾਲੀ ਵਿੱਚ ਆ ਕੇ ਹੱਥ ਨਾਲ ਚੁੱਕ ਕੇ ਮੂੰਹ ਵਿੱਚ ਪਾ ਕੇ ਢਿੱਡ ਵਿੱਚ ਜਾ ਕੇ ਬੜਾ ਘਬਰਾਈ।
ਬੜਾ ਘਬਰਾਈ।
ਨੀਂਦ ਰਾਣੀ ਆ ਜਾ, ਸਾਨੂੰ ਵੀ ਸੁਲਾ ਜਾ, ਛੇਤੀ ਛੇਤੀ ਆਵੀਂ, ਦੇਰ ਨਾ ਲਗਾਵੀਂ, ਸਵੇਰੇ ਉੱਠ ਕੇ ਨਹਾਉਣਾ ਹੈ।
ਮੈਨੂੰ ਵੀ। ਸਰ ਜੀ, ਮੈਨੂੰ। ਸਰ ਜੀ, ਮੈਂ
ਸਕੂਲ ਜਾਣਾ। ਕਰ ਕਰ।
ਕੁੱਟ ਪੈਂਦੀ ਹੈ?
ਮੈਨੂੰ ਮੈਨੂੰ ਮੈਨੂੰ। ਗੋਲ ਗੋਲ ਟਮਾਟਰ ਲਾਲ, ਗਾਜਰ ਬੈਠੀ ਵੇਖੋ ਨਾਲ।
ਅੱਗੇ।
ਤੇ ਪਿਆਜ਼ ਬਣਾ ਕੇ ਸਾਰਿਆਂ ਦਾ ਸਲਾਦ ਬਣਾ ਕੇ ਰੋਟੀ ਦੇ ਨਾਲ ਖਾਣੇ ਆ, ਤਕੜੇ ਹੁੰਦੇ ਜਾਂਦੇ।
Okay, bye bye bye. ਸੋ ਇਹ ਹੜ੍ਹਾਂ ਦੇ ਵਿੱਚ ਜਿੱਥੇ ਇੰਨੀ ਇੰਟੈਂਸ ਤੇ ਇੰਨੀ ਸੀਰੀਅਸ ਗੱਲਾਂ ਹੋ ਰਹੀ, ਉੱਥੇ ਇਹਨਾਂ ਬੱਚਿਆਂ ਨੂੰ ਦੇਖ ਕੇ ਬਹੁਤ ਐਨਰਜੀ, ਬਹੁਤ ਤਾਕਤ ਮਿਲੀ ਹੈ। ਬਹੁਤ ਖੁਸ਼ੀ ਵੀ ਹੋਈ ਕਿ ਬੜੇ ਸਿਰੜੀ ਮਿਹਨਤੀ ਪਰਿਵਾਰਾਂ ਦੇ ਲੋਕਾਂ ਦੇ ਬੱਚੇ ਨੇ। ਔਰ ਸਕੂਲੇ ਜਾਇਆ ਕਰੋ, ਪੜ੍ਹਿਆ ਕਰੋ। ਹਾਂ।
ਸਰ ਜੀ, ਕਵਿਤਾ ਬੋਲ।
ਬੋਲ ਦੋ।
ਆੜਾ ਸ਼ੇਰ ਪੂੰਛ ਪਹਾੜਾ, ਤਿੱਖੇ ਤਿੱਖੇ ਦੰਦ ਨੇ, ਮਿਸਤਰੀ ਦੇ ਸੰਦ ਨੇ, ਉੱਤੋਂ ਮੀਨਾ ਹਾੜ ਦਾ, ਗੁੱਸੇ ਚ ਦਹਾੜਦਾ, ਕਿੱਕਰ ਉੱਤੇ ਚੜ ਗਿਆ, ਉਸ ਤੋਂ ਡੇਮੂ ਲੜ ਗਿਆ, ਡੇਮੂ ਦਾ ਨਾ ਪੁੱਛ ਗਿਆ, ਸ਼ੇਰ ਦਾ ਬੂਥਾ ਸੁੱਜ ਗਿਆ।
ਓਏ।
ਮੈਨੂੰ ਵੀ। ਅੰਬ ਫਲਾਂ ਦਾ ਰਾਜਾ ਹੈ, ਮਿੱਠਾ ਤਾਜ਼ਾ ਤਾਜ਼ਾ ਹੈ, ਜਿਹੜਾ ਖਾਵੇ ਸੇਬ ਅਨਾਰ, ਕਦੇ ਨਾ ਹੋਵੇ ਉਹ ਬਿਮਾਰ।
ਬਸ।
ਸਰ ਜੀ, ਮੈਨੂੰ।
ਸਰ ਜੀ, Inky Pinky Ponky, father had a donkey,
Donkey die, father cry.
ਮੈਨੂੰ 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 ਮੈਨੂੰ
ਸਰ ਜੀ, ਸਰ ਜੀ, ਅੱਗੇ ਬੋਲੀ।
ਚੱਕ ਕਰਦਾ ਚੌਂਕੀਦਾਰ, ਕਰਦਾ ਹੈ ਸਭ ਨੂੰ ਹੁਸ਼ਿਆਰ, ਹੱਥ ਵਿੱਚ ਉਸਦੇ ਸੋਟੀ ਹੈ, ਸੋਟੀ ਬੜੀ ਮੋਟੀ ਹੈ, ਰੋਜ਼ ਆ ਕੇ ਕਹਿੰਦਾ ਹੈ ਸਾਰੀ ਰਾਤ।
ਜਾਂਦਾ ਹੈ। ਮੌਸਮ ਹੋਵੇ ਗਰਮ ਠੰਡਾ, ਚੋਰ ਆਏ ਤਾਂ ਮਾਰੇ ਡੰਡਾ। ਗੱਲ ਕਰੀ ਸਾਫ਼ ਹੈ, ਚੋਰੀ ਕਰਨਾ ਪਾਪ ਹੈ।
ਚਲੋ ਇੱਕ ਹੋਰ, ਇੱਕ ਹੋਰ ਸੁਣਾਓ।
ਮੈਡਮ ਜੀ ਨਮਸਤੇ, ਸੋਹਣੇ ਸੋਹਣੇ ਬਸਤੇ, ਸੋਹਣੀ ਗਾੜੀ ਸਕੂਟਰੀ, ਸਾਨੂੰ ਦੇ ਦੋ ਝੂਟੀ, ਰਸਤੇ ਦੇ ਬਣਨਾ ਹੈ, ਅਸੀਂ ਟੀਚਰ ਬਣਨਾ ਹੈ।
ਉਹ ਜਿਹੜਾ ਇੰਗਲਿਸ਼ ਵਾਲਾ ਸੁਣਾਓ, ਜਿਹੜਾ ਖੇਡੀ ਜਾਂਦੇ ਸੀ।
ਸਰ ਮੈਨੂੰ
9 ਕਿਹੜਾ ਸੀ?
ਸਰ ਜੀ ਉਹ shake shake shake.
ਹਾਂ, ਉਹ ਸੁਣਾਓ।
Shake shake shake, number 9, number 8। ਹਾ ਹੂ बकरी चराने वाले सीधे साधे हम, अकड़म बकड़म बज गया बम, 11 नहीं हो 12 नहीं हो, अभी तो बचा एक, मैडम जी ने छुट्टी दी थी, शेक शेक शेक।
ਚਲੋ ਓਕੇ ਬਾਏ। ਠੀਕ ਹੈ ਜੀ, ਬਾਏ ਖਾਲਸਾ, ਬਾਏ ਫਤਿਹ ਜੀ।